Great Punjab TV ਤੁਸੀਂ ਦੇਖ ਰਹੇ ਹੋ। ਪੱਟੀ ਹਲਕੇ ਦੇ ਥਾੜ ਏਰੀਏ ਸਭਰਾਂ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੇ ਕਿ ਮਹਾਰਾਸ਼ਟਰ ਮੁੰਬਈ ਤੋਂ ਜਿਹੜੀ ਸੰਗਤ ਹੈ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਇਸ ਦੁਸ਼ਹਿਰੇ ਦੇ ਤਿਉਹਾਰ ਤੇ ਜਿਹੜਾ ਉਹਨਾਂ ਹੜ੍ਹ ਪੀੜਤ ਲੋਕਾਂ ਨੂੰ ਮਿਲਣ ਵਾਸਤੇ ਪਹੁੰਚੀ, ਉਹਨਾਂ ਦੇ ਲਈ ਰਾਹਤ ਸਮੱਗਰੀ ਲੈ ਕੇ ਜਿਹੜੇ ਨੇ ਇੱਥੇ ਪਹੁੰਚੇ ਨੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਵੀ ਸਾਡੇ ਨਾਲ ਨੇ ਅਤੇ ਮੁੰਬਈ ਤੋਂ ਜਿਹੜੀ ਸੰਗਤ ਪਹੁੰਚੀ ਹੈ ਸੇਵਾ ਕਰਨ ਦੇ ਲਈ, ਉਹ ਵੀ ਮਹਾਰਾਸ਼ਟਰ ਤੋਂ ਜਿਹੜੇ ਪਹੁੰਚੇ, ਉਹ ਵੀ ਸਾਡੇ ਨਾਲ ਨੇ। ਗੱਲਬਾਤ ਕਰ ਲੈਂਦੇ ਹਾਂ ਕਿ ਮਨ ਦੇ ਭਾਵ ਕੀ ਨੇ, ਕਿਉਂਕਿ ਪਾਣੀ ਲੱਥਣ ਤੋਂ ਬਾਅਦ ਜਿਹੜੀਆਂ ਮੁਸੀਬਤਾਂ ਦਾ ਕਿਸਾਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਉਹ ਤਾਂ ਜਾਂ ਤਾਂ ਕਿਸਾਨ ਜਾਣਦੇ ਨੇ ਜਾਂ ਉਹਨਾਂ ਦਾ ਰੱਬ ਜਾਣਦਾ। ਜੀ ਹਾਂ, ਅੱਜ ਮਹਾਰਾਸ਼ਟਰ ਤੋਂ ਆਈ ਸੰਗਤ ਨੇ ਇੱਥੇ ਸਭਰਾਂ ਪਿੰਡ ਤੋਂ ਸ਼ੁਰੂ ਹੁੰਦੇ ਹੋਏ ਇਸ ਦੇ ਕੋਟ ਬੁੱਢਾ ਪੁਲ ਤੋਂ ਅਗਲੇ ਪਾਸੇ ਜਿਹੜੇ ਨੇ ਉਹ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪੈਂਦੇ ਪਿੰਡਾਂ ਤੱਕ ਅੱਜ ਦੁਸ਼ਹਿਰੇ ਨੂੰ ਮੁੱਖ ਰੱਖਦਿਆਂ ਇਸ ਤਿਉਹਾਰ ਤੇ ਹੜ੍ਹ ਪੀੜਤਾਂ ਦੀ ਸੇਵਾ ਕਰਨੀ ਹੈ, ਜਿੱਥੇ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਸੁਖਵਿੰਦਰ ਸਿੰਘ ਸਭਰਾਂ ਅਤੇ ਜਿਹੜੇ ਸੇਵਾ ਕਰਨ ਆਏ ਨੇ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਵਾਲੇ ਖਡੂਰ ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ ਜਿਹੜੀ ਸੰਗਤ ਹੈ ਉਹ ਮਹਾਰਾਸ਼ਟਰ ਤੋਂ ਹੜ੍ਹ ਪੀੜਤ ਜਿਹੜੇ ਲੋਕ ਨੇ ਇੱਧਰ, ਉਹਨਾਂ ਦੇ ਲਈ ਸੇਵਾ ਲੈ ਕੇ ਪਹੁੰਚੀ। ਮੇਰੇ ਨਾਲ ਪ੍ਰਧਾਨ ਜੀ ਮੌਜੂਦ ਨੇ। ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਬੜੀ ਦੂਰੋਂ ਸੰਗਤ ਪਹੁੰਚੀ ਹੈ, ਤੁਸੀਂ ਇੱਕ ਕਿਸਾਨੀ ਲੀਡਰ ਵੀ ਜੇ, ਆਗੂ ਜੇ ਸੂਬੇ ਦੇ ਵੀ, ਕੀ ਕਹਿਣਾ ਚਾਹੋਗੇ ਧੰਨਵਾਦ ਦੇ ਰੂਪ ਵਿੱਚ? ਸਰਕਾਰਾਂ ਦੇ ਇੱਥੇ ਕੀ ਫਰਜ਼ ਸੀਗੇ, ਐਨਜੀਓ ਵਾਲਿਆਂ ਦੇ ਕੀ ਫਰਜ਼ ਨੇ, ਉਹ ਨਿਭਾ ਰਹੇ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰੂੰਗਾ ਤੁਹਾਡਾ ਮੀਡੀਆ ਕਰਮੀਆਂ ਦਾ, ਕਿਉਂਕਿ ਤੁਹਾਡੇ 2 ਮਹੀਨਿਆਂ ਦੀ ਜਿਹੜੀ ਤਪੱਸਿਆ ਵਾ, ਉਹ ਅੱਜ ਪੀੜਤ ਲੋਕਾਂ ਦੇ ਕੰਮ ਆ ਰਹੀ ਆ। ਤੁਸੀਂ ਇਸ ਬੰਨ੍ਹ ਦੇ ਉੱਤੇ ਹਰ ਪੰਜਾਬ ਦੇ ਕੋਨੇ-ਕੋਨੇ 'ਚ ਲੋਕਾਂ ਨੂੰ ਬਚਾਉਣ ਵਾਸਤੇ ਹਰ ਛੋਟੀ ਤੋਂ ਛੋਟੀ ਕਵਰੇਜ ਜਾ ਕੇ ਕੀਤੀ ਆ, ਲੋੜਵੰਦ ਤੱਕ ਪਹੁੰਚੇ ਜੀ ਔਰ ਲੋੜਵੰਦ ਤੱਕ ਸੌਦਾ ਪਹੁੰਚਿਆ ਵਾ। ਹੁਣ ਇਹ ਤੁਹਾਡੀਆਂ ਉਹ ਵੀਡੀਓ ਵਾਇਰਲ ਹੋਈਆਂ ਜਿਹੜੀਆਂ, ਉਹਨਾਂ ਨੂੰ ਵੇਖ ਕੇ ਹੀ ਜਿਹੜਾ ਵਾ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਉਹ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਲਗਾਤਾਰ ਆ ਰਹੀਆਂ। ਉਹਦੇ ਵਿੱਚੋਂ ਸੰਤ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਜਿਨ੍ਹਾਂ ਦੀਆਂ ਸੇਵਾਵਾਂ ਕਿਸੇ ਤੋਂ ਲੁਕੀਆਂ ਛਿਪੀਆਂ ਨਹੀਂ, ਉਹਨਾਂ ਦੀ ਪ੍ਰੇਰਨਾ ਸਦਕਾ ਮਹਾਰਾਸ਼ਟਰ ਬੰਬੇ ਤੋਂ ਮਾਵਾਂ ਭੈਣਾਂ ਸਮੇਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਉੱਥੋਂ ਟਰਾਂਸਪੋਰਟਰ, ਉੱਥੋਂ ਦੀਆਂ ਐਨਜੀਓ ਸੰਸਥਾਵਾਂ, ਉਹ ਸਾਰੇ ਮਲਕੀਤ ਜੀ, ਬਲ ਭਾਈ ਸਾਹਿਬ, ਉਹ ਸਾਰੇ ਆਪਣੀ ਲੈ ਕੇ ਸਾਰੀ ਫੌਜ ਤੇ ਆਏ ਆ। ਅੱਜ ਉਹ ਸ਼ੁਰੂਆਤ ਕਰਨ ਲੱਗੇ ਆ, 100 ਕੁ ਕਿੱਲੇ ਦਾ ਬੀਜ ਤੇ ਖਾਦ ਲੈ ਕੇ ਆਏ ਆ। ਕੁਝ ਨਾਲ 100 ਕੁ ਮਤਲਬ ਪੰਡ ਜਿਹੜੀ ਉਹ ਅਚਾਰ ਦੀ ਵੀ ਆ। ਸੋ ਇਹਦੇ ਤੇ ਤੁਹਾਡੇ ਮਾਧਿਅਮ ਵੀ ਇਹ ਵੀ ਅਪੀਲ ਵਾ ਵੀ ਭਾਈ ਇਹ ਮਦਦ ਸਾਰਿਆਂ ਦੀ ਹੋਣੀ ਆ।
ਜਿਹੜਾ ਦੋ ਵਾਰੀ ਲੈ ਗਿਆ, ਤਿੰਨ ਵਾਰੀ ਮਦਦ ਲੈ ਗਿਆ, ਉਹ ਇੱਕ ਵਾਰ ਜਿਹਨੇ ਲੈਣੀ ਉਹਦਾ ਹਿੱਸਾ ਮਾਰ ਜੂਗਾ।
ਜੀ, ਜੀ।
ਮਦਦ ਤੋਂ ਨਹੀਂ ਕੋਈ ਕਸਰ ਰਹੂਗੀ। ਹਾਂ, ਇਹ ਜ਼ਰੂਰ ਆ ਵੀ ਕਿਸੇ ਨੂੰ ਅੱਜ ਮਿਲ ਜੇ, ਕਿਸੇ ਨੂੰ ਕੱਲ੍ਹ ਮਿਲ ਜੇ। ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਉੱਥੇ 1 ਕਰੋੜ ਰੁਪਈਆ ਇਕੱਠਾ ਦੱਸਦੇ ਕੀਤਾ ਵਾ। ਉਹਦੇ 'ਚ ਉਹਨਾਂ ਨੇ ਵੱਖ-ਵੱਖ ਤਰੀਕੇ ਨਾਲ ਵੱਖ-ਵੱਖ ਥਾਵਾਂ ਤੇ ਮਹਾਂਪੁਰਸ਼ਾਂ ਦੀ ਪ੍ਰੇਰਨਾ ਸਦਕਾ ਲੈ ਕੇ ਆਉਣਾ ਵਾ। ਅੱਜ ਉਹ ਪਹਿਲੀ ਜਿਹੜੀ ਆ, ਕਹਾਂਗੇ ਵੀ ਇੱਕ ਸੇਵਾ ਉਹ ਲੈ ਕੇ ਸਭਰਾ ਨਗਰ ਦੇ ਵਿੱਚ ਪਹੁੰਚੇ ਆ। ਅਸੀਂ ਸਭਰਾ ਨਗਰ ਦੀਆਂ ਸਾਰੀਆਂ ਜਥੇਬੰਦੀਆਂ, ਸਾਰਾ ਇਲਾਕਾ ਤੇ ਸਮੁੱਚੀਆਂ ਪੰਚਾਇਤਾਂ ਵੱਲੋਂ, ਸਾਬਕਾ ਜਾਂ ਮੌਜੂਦਾ, ਉਹਨਾਂ ਵੱਲੋਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਔਰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਸਾਡੀ ਆਵਾਜ਼ ਬਣੋ, ਆਵਾਜ਼ ਬਣ ਕੇ ਪੰਜਾਬ ਦੇ ਦਰਿਆਵਾਂ ਨੂੰ ਨਹਿਰੀ ਰੂਪ ਦਿਵਾਉਣ ਵਾਸਤੇ ਆਪਾਂ ਕਾਮਯਾਬ ਹੋਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਨਾ ਲੱਖਾਂ ਏਕੜ ਫਸਲ ਬਰਬਾਦ ਹੋਵੇ, ਨਾ ਹਜ਼ਾਰਾਂ ਡੰਗਰ ਮਰਨ, ਨਾ 3-3 ਕਰੋੜ ਦੀਆਂ ਕੋਠੀਆਂ ਮਤਲਬ ਡਿੱਗਣ, ਨਾ ਟਰੈਕਟਰ ਟਰਾਲੇ ਰੁੜ੍ਹਨ। ਇਹ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਵਾ ਜੇ ਮਤਲਬ ਸਰਕਾਰਾਂ ਜਿਹੜੀਆਂ ਵਾ ਉਹ ਜ਼ਮੀਨ ਨੂੰ ਅਕਵਾਇਰ ਕਰਕੇ ਇਹਨਾਂ ਨੂੰ ਨਹਿਰੀ ਰੂਪ ਦੇ ਦੇਣ।
ਜੀ। ਪ੍ਰਧਾਨ ਜੀ, ਅੱਜ ਦੁਸ਼ਹਿਰੇ ਦਾ ਤਿਉਹਾਰ ਵੀ ਹੈ। ਇਹ ਮੁੰਬਈ ਤੋਂ ਸੰਗਤ ਆਈ ਹੈ, ਬਾਬਾ ਸੇਵਾ ਸਿੰਘ ਜੀ ਜਿਹੜੇ ਨੇ ਖਡੂਰ ਸਾਹਿਬ ਵਾਲੇ, ਕਾਰ ਸੇਵਾ ਵਾਲੇ, ਉਹਨਾਂ ਦੀ ਰਹਿਨੁਮਾਈ ਹੈ। ਧੰਨਵਾਦ ਦੇ ਰੂਪ ਚ ਅੰਤ ਚ ਕੀ ਕਹਿਣਾ ਚਾਹੋਗੇ?
ਵੇਖੋ ਜੀ, ਅੱਜ ਦੁਸਹਿਰੇ ਦਾ ਤਿਉਹਾਰ ਵੀ ਆ, ਅੱਜ ਮਹਾਤਮਾ ਗਾਂਧੀ ਦਾ ਜਨਮ ਦਿਨ ਵੀ ਆ।
ਜੀ, ਜੀ।
ਮਤਲਬ ਦੋਵੇਂ ਤਿਉਹਾਰ ਜਿਹੜੇ ਉਹ ਮਤਲਬ ਮਾਇਨੇ ਰੱਖਦੇ ਆ ਹਿੰਦੁਸਤਾਨ ਵਾਸਤੇ। ਪਰ ਬੰਬੇ ਤੋਂ ਮਹਾਰਾਸ਼ਟਰ ਦੇ ਵਿੱਚੋਂ ਸੰਗਤ ਨੇ ਇੱਥੇ ਆ ਜਾਣਾ, ਇਹ ਤਿਉਹਾਰ ਨੂੰ ਵੱਡਾ ਸਮਝ ਲੈਣਾ।
ਜੀ, ਜੀ। ਜੀ, ਜੀ।
ਇਹ ਤਾਂ ਜਿੰਨੀਆਂ ਮਤਲਬ ਉਹਨਾਂ ਦਾ ਧੰਨਵਾਦ ਕਰ ਲਈਏ, ਓਨਾ ਹੀ ਥੋੜ੍ਹਾ ਵਾ, ਕਿਉਂਕਿ ਉਹਨਾਂ ਨੇ ਇਹ ਸੇਵਾ ਨੂੰ ਤਿਉਹਾਰ ਦੇ ਰੂਪ ਦੇ ਵਿੱਚ ਲਿਆ ਵਾ। ਜਿਹੜਾ ਉਹਨਾਂ ਨੇ ਉੱਥੇ ਤਿਉਹਾਰਾਂ ਤੇ ਖਰਚਾ ਕਰਨਾ ਸੀ, ਉਹ ਖਰਚੇ ਨੂੰ ਕਨਵਰਟ ਕਰਕੇ ਪੀੜਤਾਂ ਦੀ ਮਦਦ ਲੈ ਕੇ ਆਏ ਆ। ਤੇ ਇਹੋ ਹੀ ਸਾਡੇ ਗੁਰੂ ਸਾਹਿਬ ਦਾ ਜਿਹੜਾ ਉਹ ਸੰਕਲਪ ਸੀ, ਉਹਨਾਂ ਦਾ ਸੰਦੇਸ਼ ਵਾ, ਉਹਨਾਂ ਦਾ ਫਲਸਫਾ ਵਾ ਵੀ ਗਰੀਬ ਦਾ ਮੂੰਹ ਆ ਜਿਹੜਾ, ਉਹਨੂੰ ਗੁਰੂ ਦੀ ਗੋਲਕ ਬਣਾ ਲਿਓ ਜੇ। ਜੇ ਤੁਸੀਂ ਉਹਨੂੰ ਗੋਲਕ ਬਣਾ ਕੇ ਰੱਖੋਗੇ, ਫਿਰ ਕੋਈ ਕਿਸਾਨ, ਕੋਈ ਮਜ਼ਦੂਰ ਕਦੀ ਥੋੜਿਆ ਨਹੀਂ ਰਹੂਗਾ। ਕਿਸੇ ਦਾ ਵੀ ਨਾ ਢਿੱਡ ਭੁੱਖਾ ਰਹੂਗਾ, ਨਾ ਸਿਰ ਤੇ ਛੱਤ ਕਿਸੇ ਨੂੰ ਮਿਲੂਗੀ। ਮਤਲਬ ਜੇ ਤੁਸੀਂ ਇਹ ਕਰਦੇ ਰਹੇ ਤੇ ਹਰ ਨੂੰ ਕੁੱਲੀ ਗੁੱਲੀ ਜੁੱਲੀ ਜਿਹੜੀ ਉਹ ਮੁਹੱਈਆ ਹੋਊਗੀ, ਸਿਰ ਤੇ ਛੱਤ ਤੇ ਢਿੱਡ ਦੀ ਭੁੱਖ ਵਾਸਤੇ ਜੋ ਇਹਨਾਂ ਨੇ ਅੱਜ ਕੰਮ ਕੀਤਾ ਵਾ ਵੀ ਕਣਕ ਬੀਜੋ ਤੇ ਬੀਜ ਕੇ ਫਿਰ ਦੁਬਾਰਾ ਉੱਠੋ ਪੈਰਾਂ ਸਿਰ, ਇਹਨਾਂ ਦਾ ਧੰਨਵਾਦ ਕਰਦੇ ਹਾਂ।
ਪ੍ਰਧਾਨ ਜੀ, ਮੈਂ ਲਾਸਟ ਸਵਾਲ ਮੈਂ ਜ਼ਰੂਰ ਪੁੱਛਣਾ ਚਾਹਾਂਗਾ। ਕੇਂਦਰ ਦੀ ਸਰਕਾਰ ਕਹਿੰਦੀ ਹੈ ਕਿ 12,000 ਕਰੋੜ ਦਿੱਤਾ, ਪੰਜਾਬ ਸਰਕਾਰ ਕਹਿੰਦੀ ਸਾਡੇ ਕੋਲ ਨਹੀਂ ਪਹੁੰਚਿਆ, ਕੇਂਦਰ ਦੀ ਸਰਕਾਰ ਕਹਿੰਦੀ 1600 ਕਰੋੜ ਦਿੱਤਾ, ਹੋਰ ਦਵਾਂਗੇ, ਤੇ ਹੁਣ ਉਹਨਾਂ ਨੇ ਰਵਨੀਤ ਬਿੱਟੂ ਦੇ ਰਾਹੀਂ ਕਿਸਾਨਾਂ ਦੇ ਖਾਤਿਆਂ 'ਚ ਸਿੱਧਾ ਵੀ ਪਾਉਣ ਦੀ ਗੱਲ ਕੀਤੀ ਹੈ, ਤੁਸੀਂ ਕਿਵੇਂ ਵੇਖਦੇ ਹੋ?
ਵੇਖੋ ਜੀ, ਮੈਂ ਕਹਿਣਾ ਵੀ ਐਸ ਹੜ੍ਹ ਦੀ ਮਾਰ ਦੇ ਵਿੱਚ ਜਿਨ੍ਹਾਂ ਨੇ ਵੀ ਰਾਜਨੀਤੀ ਖੇਡੀ ਆ, ਉਹਨਾਂ ਨੂੰ ਲੋਕ ਪਛਾਣ ਰਹੇ ਆ। ਇਹ ਰਾਜਨੀਤੀ ਦੀ ਖੇਡ ਨਹੀਂ ਸੀ, ਇਹ ਸੇਵਾ ਭਾਵਨਾ ਸੀ। ਇਹ ਸੇਵਾ ਭਾਵਨਾ ਦੇ ਵਿੱਚ ਮੋਦੀ ਜੀ ਨੂੰ ਤਾਂ ਚਾਹੀਦਾ ਸੀ ਤਕਰੀਬਨ ਮਹੀਨਾ ਪਹਿਲਾਂ ਐਲਾਨ ਕਰਨ ਦਾ।
ਨੁਕਸਾਨ ਹੋਇਆ 15 ਤੋਂ ਲੈ ਕੇ 20,000 ਕਰੋੜ ਦਾ, 1600 ਕਰੋੜ ਰੁਪਈਆ ਊਠ ਦੇ ਮੂੰਹ ਦੇ ਵਿੱਚ ਜੀਰਾ ਵੀ ਨਹੀਂ। ਭਗਵੰਤ ਮਾਨ ਜੀ ਨੇ ਜਦੋਂ ਐਲਾਨ ਕੀਤਾ ਜੀ, ਉਹਦੇ ਤੇ ਕੋਈ ਗਰਦੌਰੀ ਨਹੀਂ, ਕੋਈ ਮਤਲਬ ਜਿਹੜਾ ਵਾ ਨਾ ਅਜੇ ਤੱਕ ਪਲੈਨਿੰਗ ਨਹੀਂ ਬਣੀ ਵੀ ਇਹਨਾਂ ਨੂੰ ਆਹ 20,000 ਵੀ ਜਿਹੜਾ ਕਿਵੇਂ ਦੇਣਾ ਵਾ, ਜਾਂ ਰੇਤ ਕਿਵੇਂ ਕੱਢਣੀ ਆ, ਜਾਂ ਜਿਨ੍ਹਾਂ ਦੀ ਜ਼ਮੀਨ ਪੂਰਾ ਦਰਿਆ ਪੈ ਗਿਆ ਵਾ ਉਹਨੂੰ ਕਿਵੇਂ ਬਚਾਉਣਾ, ਕੋਈ ਰਣਨੀਤੀ ਨਹੀਂ। ਉਲਟਾ ਸਗੋਂ ਭਗਵੰਤ ਮਾਨ ਸਰਕਾਰ ਵੱਲੋਂ ਜਿਹੜੀਆਂ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੂੰ ਫਾਲੋ ਕਰਦਿਆਂ ਪਰਾਲੀ ਦੇ ਪਰਚੇ ਹੋ ਰਹੇ ਆ, ਰੈੱਡ ਐਂਟਰੀਆਂ ਹੋ ਰਹੀਆਂ ਵਾ। ਜਿਹੜਾ ਸੈਟਲਾਈਟ 'ਚ ਪਰਾਲੀ ਦੀ ਅੱਗ ਵਿਖਾ ਰਿਹਾ ਵਾ, ਜੇ ਕਿਤੇ ਉਹ ਸੈਟਲਾਈਟ ਨੂੰ ਸੈਟਿੰਗ ਕਰ ਦੇਣ, ਉਹ ਸਾਨੂੰ ਤਿੰਨ ਪਾਣੀ ਵਾਲੇ ਜਿਹੜੇ ਬੰਬ ਬੱਧੇ ਆ ਉਹ ਤੇ ਦਰਿਆਵਾਂ ਦੇ ਨਾਲ 13 ਜ਼ਿਲ੍ਹਿਆਂ 'ਚ ਹੋਈ ਤਬਾਹੀ, 5 ਲੱਖ ਏਕੜ ਜ਼ਮੀਨ ਦੀ ਤਬਾਹੀ, ਘਰ ਢੱਠਿਆਂ ਦੀ, ਉਹ ਤਸਵੀਰ ਸੈਟਲਾਈਟ ਵਿਖਾ ਦੇ, ਇਹ ਉਹ ਤਸਵੀਰ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦੇਣ ਵੀ ਪੰਜਾਬ ਨਹੀਂ ਉੱਜੜਨ ਦੇਣਾ, ਲੋਕ ਨਹੀਂ ਉੱਜੜਨ ਦੇਣੇ। ਇਹ ਉਹ ਪੰਜਾਬ ਆ ਜਿਹਨੇ ਸਾਰੇ ਦੇਸ਼ ਨੂੰ ਅੰਨ ਤੇ ਨਿਰਭਰ ਕੀਤਾ। ਅੱਜ ਆਪ ਜਿਹੜਾ ਵਾ ਪੰਜਾਬ ਉਹ ਹੱਥਲ ਹੋਇਆ ਪਿਆ ਵਾ, ਪਰ ਸਾਡੀ ਇਹ ਸੋਚ ਰਹੀ ਆ, ਕਿਉਂਕਿ ਸਾਨੂੰ ਮਾਰਾਂ ਪੈਂਦੀਆਂ ਰਹੀਆਂ ਵਾ, ਕਾਬਲ ਦੇ ਜੰਮਿਆਂ ਨੂੰ ਕਹਿੰਦੇ ਨਿੱਤ ਮੁਹਿੰਮਾਂ, ਸਾਨੂੰ ਇਹ ਮੁਹਿੰਮਾਂ ਪੈਂਦੀਆਂ ਰਹੀਆਂ ਵਾ। ਇਹਨਾਂ ਲੋਕਾਂ ਨੇ ਗੋਡਾ ਲਾ ਕੇ ਫਿਰ ਉੱਠਣਾ। ਔਰ ਜਿਹੜੀਆਂ ਐਨਜੀਓ ਸੰਸਥਾਵਾਂ, ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਜਿਹੜੇ ਸਾਡੇ ਨੌਜਵਾਨਾਂ ਨੇ ਆਪ ਮੁਹਾਰੇ ਜਿਨ੍ਹਾਂ ਇਹ ਸੇਵਾਵਾਂ ਕੀਤੀਆਂ ਵਾ, ਤੁਹਾਡੇ ਮਾਧਿਅਮ ਰਾਹੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਵੀ ਅਪੀਲ ਕਰਾਂਗੇ ਵੀ ਉਹ ਆਪਣੀਆਂ ਸੇਵਾਵਾਂ ਯੋਗ ਥਾਂ ਤੇ ਪੀੜਤ ਦੇ ਹੱਥ ਵਿੱਚ ਫੜਾ ਕੇ ਆਉਣ।
ਮਲਕੀਤ ਸਿੰਘ।
ਕਿਹੜੀ ਜਗ੍ਹਾ ਤੋਂ ਸਰ ਆਏ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੰਬਈ, ਨਵੀਂ ਮੁੰਬਈ ਮਹਾਰਾਸ਼ਟਰ ਸਿੱਖ ਐਸੋਸੀਏਸ਼ਨ ਦੇ ਉਪਰਾਲੇ ਸਦਕਾ ਇੱਕ ਸੋਚ ਬਣੀ ਕਿ ਪੰਜਾਬ ਅੱਜ ਬੜੇ ਜਿਹੜੇ ਸੰਕਟ 'ਚ ਹੈ, ਸਾਡੇ ਭੈਣ, ਸਾਡੇ ਵੀਰ, ਸਾਡੇ ਭਰਾ, ਸਾਡੇ ਪਰਿਵਾਰ, ਉਹਨਾਂ ਲਈ ਆਪਾਂ ਕੁਝ ਕਰ ਸਕੀਏ। ਤੇ ਬੜੇ ਹੀ ਆਪ ਜੀ ਨੂੰ ਦੱਸਣਾ ਚਾਹਾਂਗੇ ਕਿ ਸਾਡੀਆਂ ਜਿਹੜੀਆਂ ਟਰਾਂਸਪੋਰਟ ਸੰਸਥਾਵਾਂ ਹਨ, Federation of Bombay Motor Transport Operator, Bombay Transport Cooperative Consumer Society, ਨਾਲ ਹੀ ਸੁਪਰੀਮ ਕੌਂਸਲ ਆਫ ਨਵੀਂ ਮੁੰਬਈ ਗੁਰਦੁਆਰਾ, Lions Club of West Coast, Jat ਸਮਾਜ ਤੇ ਹੋਰ ਸੰਸਥਾਵਾਂ ਦੇ ਨਾਲ ਤੇ ਹੋਰ ਸਾਡੇ ਨਿੱਜੀ ਵਿਅਕਤੀ ਜਿਹੜੇ ਅੱਜ ਸੇਵਾ ਲੈ ਕੇ ਇੱਥੇ ਪਹੁੰਚੇ ਹਨ। ਤੁਸੀਂ ਦੇਖ ਰਹੇ ਹੋ ਕਿ ਇੱਥੇ ਬੀਬੀਆਂ ਵੀ ਪਹੁੰਚੀਆਂ ਹਨ, ਸਾਡੇ ਵੀਰ ਵੀ ਪਹੁੰਚੇ ਹਨ। ਇਹਨਾਂ ਨੇ ਬਹੁਤ ਵੱਡਾ ਯੋਗਦਾਨ ਇਸ ਸੇਵਾ 'ਚ ਪਵਾਇਆ ਤੇ ਅਸੀਂ ਵੱਡੀ ਤੇ ਨਹੀਂ ਕਵਾਂਗੇ, ਬਹੁਤ ਮਤਲਬ ਕਿ ਜਿੰਨੇ ਜੋਗੇ ਹੈਗੇ ਸਾਂ, 1 ਕਰੋੜ ਦੀ ਰਾਸ਼ੀ ਅਸੀਂ ਇਕੱਠੀ ਕੀਤੀ ਤੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ। ਸਾਨੂੰ ਪਤਾ ਨਹੀਂ ਸੀ ਕਿ ਇਹ ਰਾਸ਼ੀ ਸਹੀ ਜਗ੍ਹਾ ਕਿੱਦਾਂ ਲੱਗੇਗੀ ਤੇ ਅਸੀਂ ਪਦਮ ਸ਼੍ਰੀ ਸੰਤ ਬਾਬਾ ਸੇਵਾ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਸਾਨੂੰ ਮਾਰਗਦਰਸ਼ਨ ਕਰੋ, ਸਾਨੂੰ ਆਸ਼ੀਰਵਾਦ ਦਿਓ ਕਿ ਅਸੀਂ ਇਹ ਜਿਹੜੀ ਸੇਵਾ ਹੈ, ਦਸਵੰਧ ਹੈ ਲੋਕਾਂ ਦਾ, ਉਹ ਅਸੀਂ ਸਹੀ ਜਗ੍ਹਾ ਤੇ ਪਹੁੰਚਾ ਸਕੀਏ।
ਸਰ, ਅੱਜ ਪਿੰਡ ਸਭਰਾ ਪਹੁੰਚੇ ਹੋ, ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਇਹਨਾਂ ਹੜ੍ਹ ਪੀੜਤਾਂ ਨੇ ਦੱਸੀਆਂ ਤੁਹਾਨੂੰ?
ਦੇਖੋ ਜੀ, ਸਾਨੂੰ ਆਹ ਪਿੰਡ ਆ ਕੇ ਆਹ ਮੁਸੀਬਤਾਂ ਦੇ ਬਾਰੇ ਬਿਲਕੁਲ ਵੀ ਪਤਾ ਨਹੀਂ ਸੀ। ਅੱਜ ਇਹਨਾਂ ਨੇ ਜੋ ਮੁਸੀਬਤਾਂ ਨੇ ਦੱਸੀਆਂ ਵਾ ਕਿ ਆਹ ਜਿਹੜਾ ਇਲਾਕਾ ਵਾ ਹਮੇਸ਼ਾ ਹੀ ਹੜ੍ਹ ਪ੍ਰਭਾਵਿਤ ਰਿਹਾ ਵਾ, ਕਿੰਨੇ ਹੀ ਹੜ੍ਹਾਂ ਦੀ ਇਹਨਾਂ ਨੇ ਦੱਸਿਆ ਕਿ 2023, 24, 25 ਤੇ ਅੱਜ ਵੀ ਹਾਲਾਤ ਇੱਥੇ ਕੋਈ ਠੀਕ ਨਹੀਂ ਹੈਗੇ ਜੋ ਅਸੀਂ ਦੇਖ ਰਹੇ ਹਾਂ। ਤੁਸੀਂ ਵੀ ਕੈਮਰਾ ਮਾਰ ਕੇ ਦੱਸਿਓ ਕਿ ਕਿੱਦਾਂ ਟਰੈਕਟਰ ਤੇ ਅੱਜ ਵੀ ਮਸ਼ੀਨਰੀ ਪਾਣੀ 'ਚ ਖੜ੍ਹੀ ਹੈ ਤੇ ਇੱਥੇ ਕਈ ਲੱਖਾਂ ਕਿੱਲੇ ਖੇਤੀ ਬਰਬਾਦ ਹੋ ਚੁੱਕੀ ਹੈ, ਜਿਹੜੀ ਕਿ ਮਾਰ ਇਲਾਕੇ ਨੂੰ ਬਾਰ-ਬਾਰ ਪੈ ਰਹੀ ਹੈ। ਤੇ ਇਹਦਾ ਇੱਕ ਹੀ ਹੱਲ ਹੈ ਕਿ ਇਹਦਾ ਪਰਮਾਨੈਂਟ ਸੋਲੂਸ਼ਨ ਹੋਵੇ, ਜਿੱਦਾਂ ਕਿ ਪ੍ਰਧਾਨ ਜੀ ਨੇ ਦੱਸਿਆ ਹੈ ਕਿ ਇਹਨੂੰ ਐਕਵਾਇਰ ਕਰਕੇ ਇਹਨੂੰ ਸਰਕਾਰ ਆਪਣੇ ਹਵਾਲੇ ਕਰਕੇ ਇੱਦਾਂ ਦਾ ਪਰਮਾਨੈਂਟ ਕੋਈ ਸੋਲੂਸ਼ਨ ਬਣਾਵੇ ਕਿ ਜਿਹਦੇ ਕਰਕੇ ਪਾਣੀ ਦੁਬਾਰਾ ਇਲਾਕੇ ਨੂੰ ਮਾਰ ਨਾ ਪਵੇ ਤੇ ਸਰਕਾਰ ਨੂੰ ਵੀ ਇਹਦਾ ਰੈਵਨਿਊ ਰੇਤੇ ਦੇ ਮਾਧਿਅਮ ਤੇ ਉਹਦਾ ਰੈਵਨਿਊ ਸੋਰਸ ਬਣੇ। ਤੇ ਅਸੀਂ ਆਸ ਦਿਵਾਉਂਦੇ ਹਾਂ ਕਿ ਅਸੀਂ ਮਹਾਰਾਸ਼ਟਰ ਦੀਆਂ ਸੰਗਤਾਂ ਦੇ ਵੱਲੋਂ, ਮਹਾਰਾਸ਼ਟਰ ਸਿੱਖ ਐਸੋਸੀਏਸ਼ਨ ਵੱਲੋਂ ਅਸੀਂ ਜਿੱਥੇ ਕਿ ਕੇਂਦਰ ਦੀ ਸਰਕਾਰ ਨੂੰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣ, ਉਹਨਾਂ ਨੂੰ ਵੀ ਇੱਕ ਰਿਪਰੈਜ਼ੈਂਟੇਸ਼ਨ ਡਿਟੇਲ ਵਿੱਚ ਦੱਸਾਂਗੇ, ਭੇਜਾਂਗੇ ਤੇ ਕੋਸ਼ਿਸ਼ ਵੀ ਕਰਾਂਗਾ ਕਿ ਤੁਹਾਡਾ ਸੁਨੇਹਾ ਉਹਨਾਂ ਦੇ ਕਿਸ ਤਰ੍ਹਾਂ ਪਹੁੰਚਾਇਆ ਜਾਵੇ। ਤੁਹਾਡੀ ਜਿਹੜੀ ਲੋਕਲ ਸਰਕਾਰ ਹੈ, ਇਹਨੂੰ ਵੀ ਅਸੀਂ ਦਰਖਾਸਤ ਕਰਾਂਗੇ। ਲੇਕਿਨ ਇੰਨੇ ਸਾਲ, ਬੜੀ ਅਫਸੋਸ ਦੀ ਗੱਲ ਹੈ ਕਿ 1988 ਤੋਂ ਇਹ ਲੱਗੇ ਹੋਏ ਨੇ ਤੇ ਅੱਜ ਤੱਕ ਸਰਕਾਰਾਂ ਨੇ ਕੀਤਾ ਨਹੀਂ। ਇਹ ਵੀ ਬੜੀ ਸਾਡੇ ਲਈ ਇੱਕ ਨਿਰਾਸ਼ਾ ਹੈ ਕਿ ਇੰਨਾ ਵੱਡਾ ਸੀਰੀਅਸ ਮੁੱਦੇ ਹੋਣ ਤੇ ਸਰਕਾਰ ਬਾਰ-ਬਾਰ ਬਦਲਦੀਆਂ ਹੋਣ ਤੇ ਕੋਈ ਪਰਮਾਨੈਂਟ ਸੋਲੂਸ਼ਨ ਨਾ ਹੋਵੇ। ਇਹ ਦੱਸਦੀ ਹੈ ਕਿ ਸਾਡੀ ਵਿਚਾਰਧਾਰਾ ਕਿੱਥੇ ਹੈ ਤੇ ਅਸੀਂ ਕਿਹੜੇ ਪਾਸੇ ਪੰਜਾਬ ਨੂੰ ਲੈ ਕੇ ਜਾ ਰਹੇ ਹਾਂ। ਲੇਕਿਨ ਉਮੀਦ ਹੈ ਕਿ ਅੱਗੇ ਆਉਣ ਵਾਲੇ ਸਮੇਂ 'ਚ ਇਹਦਾ ਜਿੰਨਾ ਅਸੀਂ ਕਰਾਂਗੇ, ਅਸੀਂ ਕੋਸ਼ਿਸ਼ ਕਰਕੇ ਤੁਹਾਡਾ ਜਿਹੜਾ ਸੁਨੇਹਾ ਹੈ ਕੇਂਦਰ ਦੀ ਸਰਕਾਰ ਤੱਕ ਜ਼ਰੂਰ ਪਹੁੰਚਾਵਾਂਗੇ ਤੇ ਪਰਸਿਊ ਵੀ ਕਰਾਂਗੇ ਤੇ ਉਮੀਦ ਹੈ ਕਿ ਕੋਈ ਨਾ ਕੋਈ ਇਹਦਾ ਪਰਮਾਨੈਂਟ ਸੋਲੂਸ਼ਨ ਅਸੀਂ ਲਿਆ ਪਾਈਏ।
ਹਾਂਜੀ।
ਜੋ ਸਾਡੀ ਸੋਚ ਬਣੀ ਕਿ ਅਸੀਂ ਗਰਾਊਂਡ ਜ਼ੀਰੋ ਤੇ ਜਾਣਾ ਵਾ।
ਜੀ ਜੀ।
ਤੇ 2 ਤਰੀਕ ਅੱਜ ਦੁਸਹਿਰਾ ਵਾ ਜੀ।
ਜੀ ਜੀ ਜੀ।
ਤੇ ਸਲਾਹ ਕੀਤੀ ਸਾਡੇ ਪ੍ਰਧਾਨ ਸਾਹਿਬ ਦਲਜੀਤ ਸਿੰਘ ਬੱਲ, ਹੋਰ ਸਾਰਿਆਂ ਨੇ ਕਿ ਦੁਸਹਿਰੇ ਦਾ ਤਿਉਹਾਰ ਜੋ ਵੀ ਆ ਪੀੜਿਤ ਪਰਿਵਾਰਾਂ ਦੇ ਨਾਲ ਜਾ ਕੇ ਗਰਾਊਂਡ ਜ਼ੀਰੋ ਤੇ ਮਨਾਵਾਂਗੇ, ਕਿਉਂਕਿ ਜਦੋਂ ਕਿਸਾਨ ਅੰਦੋਲਨ ਸੀ, ਅਸੀਂ ਨਵਾਂ ਸਾਲ ਕਿਸਾਨਾਂ ਦੇ ਨਾਲ ਦਿੱਲੀ ਇਹਨਾਂ ਦੇ ਟੈਂਟਾਂ 'ਚ ਮਨਾਇਆ ਸੀ।
ਜੀ।
ਇੱਦਾਂ ਹੀ ਜਦੋਂ ਮਰਾਠਵਾੜਾ ਸੋਕਾ ਪਿਆ ਸੀ, ਅਸੀਂ ਦੀਵਾਲੀ ਉਹ ਪਰਿਵਾਰਾਂ ਦੇ ਨਾਲ ਮਨਾਈ ਸੀ। ਤੇ ਅੱਜ ਦੁਸਹਿਰੇ ਦੇ ਮੌਕੇ ਤੇ ਵੀ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹਾਂਜੀ ਦੀਦੀ, ਅੱਜ ਫਿਰ ਲਗਾਤਾਰ ਦੂਸਰੇ ਦਿਨ ਤੁਸੀਂ ਹੜ੍ਹ ਪ੍ਰਭਾਵਿਤ ਇਲਾਕਿਆਂ 'ਚੋਂ ਪਹੁੰਚ ਰਹੇ ਜੇ, ਕੀ ਮਨ ਦੇ ਭਾਵ ਨੇ? ਇੱਥੇ ਆ ਕੇ ਦੇਖਿਆ, ਕੀ ਮੁਸ਼ਕਲਾਂ ਵੀ ਦੱਸੀਆਂ ਜੀ?
ਇੱਧਰ ਆ ਕੇ ਸਾਰੀਆਂ ਤਕਲੀਫਾਂ ਸੁਣ ਕੇ ਮਨ ਭਰ ਆਇਆ ਹੈ।
ਜੀ, ਜੀ। ਜੀ।
ਤੇ ਮੈਂ ਰੱਬ ਕੋਲੋਂ ਇਹ ਸ਼ੁਕਰੀਆ ਅਦਾ ਕਰਾਂਗੀ ਕਿ ਰੱਬ ਨੇ ਸਾਨੂੰ ਇਸ ਕਾਬਿਲ ਬਣਾਇਆ, ਅਸੀਂ ਆ ਕੇ ਕੁਝ ਕਰ ਸਕੀਏ, ਤਕਲੀਫਾਂ ਸਮਝ ਕੇ ਉਹਨਾਂ ਦਾ ਕੋਈ ਸਮਾਧਾਨ ਕੱਢ ਸਕੀਏ। ਤੇ ਮੇਰੀ ਸਾਰਿਆਂ ਲੋਕਾਂ ਕੋਲੋਂ ਇਹੀ ਅਪੀਲ ਹੈ ਕਿ ਇੱਧਰ ਆ ਕੇ ਤੁਹਾਡੇ ਕੋਲ ਕੁਝ ਵਕਤ ਬਿਤਾ ਕੇ, ਸਾਰਾ ਮਹਿਕਮਾ ਕਰਕੇ, ਤੁਹਾਡੀਆਂ ਸਾਰੀਆਂ ਤਕਲੀਫਾਂ ਸਮਝ ਕੇ ਕੁਝ ਕਦਮ ਵਧਾਉਣ ਕਿ ਜਿਹਦੇ ਨਾਲ ਤੁਹਾਡਾ ਵੀ ਕੋਈ ਰਸਤਾ ਖੁੱਲੇ, ਤੁਹਾਨੂੰ ਵੀ ਕੋਈ ਸਮਾਧਾਨ ਮਿਲੇ।
ਪ੍ਰਧਾਨ ਜੀ ਨੇ ਧੰਨਵਾਦ ਕੀਤਾ ਕਿ ਤੁਸੀਂ ਤਿਉਹਾਰ ਸੀਗਾ ਅੱਜ, ਤੁਸੀਂ ਇੱਥੇ ਪਹੁੰਚੇ ਹੋ।
ਹਾਂਜੀ।
ਸੋ ਸਮੁੱਚੀ ਟੀਮ ਨੇ ਧੰਨਵਾਦ ਵੀ ਕੀਤਾ ਹੈ ਅਤੇ ਇੱਥੋਂ ਦੇ ਲੋਕਾਂ ਦੀਆਂ ਮੁਸ਼ਕਲਾਂ ਵੀ ਦੱਸੀਆਂ। ਵਾਹਿਗੁਰੂ ਦੇ ਘਰ ਦੇ ਵਿੱਚ ਅਰਦਾਸ ਕੀ ਰਹਿੰਦੀ ਹੈ ਜਦੋਂ ਸਵੇਰੇ ਸ਼ਾਮ ਉਸ ਨੂੰ ਯਾਦ ਕਰਦੇ ਹੋ?
ਤਿਉਹਾਰ ਤਦੀ ਚੰਗੇ ਲੱਗਦੇ ਨੇ ਜਦੋਂ ਤੁਹਾਡਾ ਮਨ ਖੁਸ਼ ਹੋਵੇ, ਜਦੋਂ ਹਰ ਤਰਫ ਖੁਸ਼ਹਾਲੀ ਹੋਵੇ। ਮੈਨੂੰ ਲੱਗਦਾ ਹੈ ਕਿ ਅੱਜ ਇਸ ਤੋਂ ਵਧੀਆ ਸਾਡਾ ਤਿਉਹਾਰ ਨਹੀਂ ਹੋ ਸਕਦਾ। ਜੋ ਅਸੀਂ ਤੁਹਾਡੇ ਨਾਲ ਆ ਕੇ ਇੱਥੇ ਖੜੇ ਹੋਏ ਹਾਂ, ਇਹੀ ਸਭ ਤੋਂ ਵੱਡੀ ਸਾਡੀ, ਇਹੀ ਸਾਡਾ ਤਿਉਹਾਰ ਹੈ। ਤੇ ਜੋ ਤੁਹਾਡੇ ਨਾਲ ਖੜੇ ਹੋਏ ਹਾਂ ਕਦਮ ਤੋਂ ਕਦਮ ਮਿਲਾ ਕੇ, ਤੇ ਅੱਗੇ ਵੀ ਤੁਹਾਨੂੰ ਦਿਲਾਸਾ ਦਿਲਾਨੇ ਕਿ ਅਸੀਂ ਤੁਹਾਡੀ ਆਵਾਜ਼ ਬਣਾਂਗੇ। ਜਿੰਨਾ ਹੋ ਸਕਦਾ ਹੈ ਵੱਧ ਤੋਂ ਵੱਧ ਨਾਲ ਲੱਗ ਕੇ ਅਸੀਂ ਸਾਰੇ ਤੁਹਾਡਾ ਮੈਸੇਜ ਪਹੁੰਚਾਵਾਂਗੇ ਲੋਕਾਂ ਤੱਕ, ਕਿ ਜਿਹਦੇ ਨਾਲ ਤੁਹਾਡੀਆਂ ਕੁਝ ਤਕਲੀਫਾਂ, ਲੋਕ ਜਿਹੜੇ ਦੂਰ ਬੈਠੇ ਨੇ, ਉਹ ਬੈਠ ਕੇ ਕੁਝ ਵਿਚਾਰ ਕਰਨ ਤੇ ਤੁਹਾਡੇ ਨਾਲ ਜ਼ਰੂਰ ਤੁਹਾਡੀ ਮਦਦ ਕਰਨ ਦੀ ਤੇ ਜ਼ਰੂਰ ਸੋਚਣ।
ਜੀ, ਧੰਨਵਾਦ।
ਧੰਨਵਾਦ। ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਇੱਕ ਚੀਜ਼ ਮਹਿਸੂਸ ਕੀਤੀ ਹੈ ਜਦੋਂ ਦੇ ਅਸੀਂ ਕੱਲ੍ਹ ਆਏ ਹਾਂ, ਕਿਉਂਕਿ ਅੱਜ ਕੱਲ੍ਹ ਹੁੰਦਾ ਕੀ ਹੈ, ਜਦੋਂ ਤੁਸੀਂ ਰੋਟੀ ਵੀ ਖਾਂਦੇ ਹੋ ਤੇ ਫੇਸਬੁੱਕ ਤੇ ਪੋਸਟ ਹੋ ਜਾਂਦੇ। ਅਸੀਂ ਅੱਜ ਬੰਬੇ ਦੀ ਸੰਗਤ ਸਾਰੀ ਇੱਧਰ ਆਈ ਹੋਈ ਹੈ ਤੇ ਜਦੋਂ ਦੇ ਅਸੀਂ ਪੋਸਟ ਕਰਨੇ ਪਏ ਹਾਂ, ਲੋਕਾਂ ਦੇ ਕਮੈਂਟਸ ਆਉਂਦੇ ਪਏ ਨੇ ਤੇ ਧੂਮਾਂ ਮਚ ਗਈ ਹੈ ਹਰ ਤਰਫ। ਤੇ ਮੈਂ ਵੀ ਇਹੀ ਚਾਹੁੰਦੀ ਹਾਂ, ਮੇਰੇ ਲੋਕਾਂ ਕੋਲੋਂ ਇਹੀ ਇੱਕ ਅਪੀਲ ਹੈ ਕਿ ਘਰ ਬੈਠ ਕੇ ਆਪਸ ਵਿੱਚ WhatsApp ਵਿੱਚ ਡਿਸਕਸ਼ਨ ਕਰਨ ਨਾਲੋਂ ਚੰਗਾ ਕਿ ਪੰਜਾਬ ਵਿੱਚ ਕੀ ਨੁਕਸਾਨ ਹੋਇਆ, ਇੱਧਰ ਆ ਕੇ ਇਹਨਾਂ ਦੀ ਹਾਲਾਤ ਦੇਖੋ। ਫਿਰ ਤੁਸੀਂ ਆ ਕੇ ਇੱਕ ਇੱਕ ਪਲ ਨੂੰ ਮਹਿਸੂਸ ਕਰੋਗੇ ਕਿ ਵਾਕਈ ਨਾਲ ਖੜੇ ਹੋ ਕੇ ਕਿ ਕੀ ਹੁੰਦਾ ਹੈ, ਫਰਕ ਪੈਂਦਾ ਹੈ ਇਸ ਚੀਜ਼ ਵਿੱਚ। ਨਾਲ ਖੜੇ ਹੋ ਕੇ ਤਕਲੀਫ ਸਮਝ ਕੇ ਤੇ ਉਹਦਾ ਹੱਲ ਕੱਢਣ 'ਚ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ। ਧੰਨਵਾਦ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਔਰ ਜੈ ਮਹਾਰਾਸ਼ਟਰ।
ਜੀ, ਜੀ।
ਸਭ ਤੋਂ ਬੜੀ ਗੱਲ ਇਹ ਹੈ ਕਿ ਅੱਜ ਮਤਲਬ ਜਿਹੜੇ ਰਾਹ ਅਸੀਂ ਆਏ ਹਾਂ, ਉਹ ਮਹਾਰਾਸ਼ਟਰ ਸਿੱਖ ਅਕੈਡਮੀ, ਜਿਹੜੇ ਕਿ ਮਲਕੀਤ ਸਿੰਘ ਬੱਲ ਤੇ ਦਲਜੀਤ ਸਿੰਘ ਬੱਲ, ਇਹਨਾਂ ਤੋਂ ਬਣੀ ਹੋਈ ਹੈ। ਤਾਂ ਜਿਹੜਾ ਉਹਨਾਂ ਨੇ ਤੁਹਾਨੂੰ ਦੱਸਿਆ ਹੋਇਆ ਹੈ ਕਿ ਸੱਚ ਅਸੀਂ ਜਾ ਕੇ ਸਾਡੇ ਮੁੱਖ ਮੰਤਰੀ ਦੇਵੇਂਦਰ ਫਡਣਵੀਸ ਨੂੰ ਤੇ ਨਾਲੇ ਮੋਦੀ ਸਰਕਾਰ ਨੂੰ ਅਸੀਂ ਅਪੀਲ ਕਰਾਂਗੇ ਕਿ ਮਲਕੀਤ ਵੀਰ ਜੀ ਨੇ ਜਿਹੜਾ ਹਿਸਾਬ ਤੋਂ ਕਿਹਾ ਕਿ ਅਸੀਂ ਅਪੀਲ ਕਰਕੇ ਜਿਹੜਾ ਇਹ ਪੂਰਾ ਸਿਸਟਮ ਦੱਸਿਆ ਹੋਇਆ ਹੈ, ਉਹ ਸਿਸਟਮ ਤੋਂ ਅੱਗੇ ਤੱਕ ਪਹੁੰਚਾਣੇ ਦੀ ਕੋਸ਼ਿਸ਼ ਕਰਾਂਗੇ। ਔਰ ਦੂਜੀ ਗੱਲ ਵੀਰ ਜੀ, ਸਾਨੂੰ ਸੱਚੀ ਪਤਾ ਨਹੀਂ ਥਾ ਕਿ ਇੰਨੇ ਪੀੜਿਤ ਬੰਦੇ ਵੀ ਇਹ ਸਾਈਡ ਹੈ ਕਰਕੇ। ਅਸੀਂ ਕੱਲ ਪੂਰਾ ਉਹ ਸਾਈਡ ਗਏ ਤਾਂ ਸਾਨੂੰ ਇੰਨਾ ਪਤਾ ਨਹੀਂ ਥਾ ਕਿ ਇੰਨਾ ਇਫੈਕਟਡ ਹੋਇਆ ਕਰਕੇ, ਬਟ ਅੱਜ ਆ ਕੇ ਪਤਾ ਚੱਲਿਆ ਕਿ ਇੰਨਾ ਏਰੀਆ ਸਾਡਾ ਇਫੈਕਟਡ ਹੋਇਆ ਔਰ ਇੰਨੇ ਲੋਕ ਸਾਡੇ ਸਫਰ ਕਰ ਰਹੇ ਆ। ਮੀਡੀਆ ਹੀ ਇੱਕ ਇੱਦਾਂ ਦੀ ਚੀਜ਼ ਹੈ ਜਿਹੜੀ ਸਾਡੀ ਆਵਾਜ਼, ਸਾਡੇ ਪੰਜਾਬ ਦੀ ਆਵਾਜ਼ ਉੱਤੇ ਤੱਕ ਲੈ ਕੇ ਜਾ ਸਕਦੀ ਹੈ। ਲੇਕਿਨ ਪ੍ਰਧਾਨ ਸਾਹਿਬ ਨੇ ਸੱਚ ਇਹ ਵੀ ਗੱਲ ਦੱਸੀ ਹੈ ਕਿ ਸਾਡੇ ਇਮਾਨਦਾਰ ਲੋਕ, ਜਿਸ ਤਰ੍ਹਾਂ ਮਹਾਰਾਸ਼ਟਰ ਦੇ ਸਾਡੇ ਹੁਣ ਸਿੱਖ ਕਮੇਟੀ ਵਾਲੇ ਆਏ ਹੋਏ ਆ, ਬਲਵੀਰ ਜੀ, ਦੋਵੇਂ ਭਰਾਵਾਂ ਨੇ ਮਿਲ ਕੇ ਸਿੱਖ ਕਮੇਟੀ ਕਰੀ ਹੋਈ ਹੈ। ਤਾਂ ਇਹ ਪੂਰੀ ਕੋਸ਼ਿਸ਼ ਕਰੇਗਾ ਮਹਾਰਾਸ਼ਟਰ ਸਰਕਾਰ ਨੂੰ ਬੋਲਣੇ ਦੇ ਤੇ ਸੈਂਟਰਲ ਸਰਕਾਰ ਨੂੰ ਬੋਲਣੇ ਦੇ ਕਿ ਜਿਹੜੇ ਸੋਲੂਸ਼ਨ ਹੈ ਉਹ ਜਲਦ ਤੋਂ ਜਲਦ ਕੱਢਣੇ ਦੀ ਕੋਸ਼ਿਸ਼ ਕਰੇਗਾ। और एक मैं मराठी में भी बोलना चाहेंगी। जय महाराष्ट्र। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। या टायमाला आपण जिथे आलो आहे, पंजाब पीडित आहे, आपले बाढ आली आहे, ज्याप्रमाणे आपल्याला देवेंद्र भाऊ ज्यांना आपण मानतो, ते देवा भाऊनी आपल्याला प्रत्येक ठिकाणी मदत केली आहे. तर मी ਸਿੱਖ ਐਸੋਸੀਏਸ਼ਨच्या ਥਰੂ हे बोलायला पाहिजे की मी तुम्हाला खूप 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 अभिमान आहे मला की ज्याप्रमाणे तुम्ही महाराष्ट्र सरकारला चालवत आहे, त्याचप्रमाणे आमच्या पंजाबची सरकार आणि आमचा सिख अकॅडमी जे आता झालं आहे, त्याचा थ्रू तुम्ही पंजाबचे पण जे पीडित आहे त्यांना काहीतरी मार्गदर्शन द्या आणि काहीतरी त्याचा सोल्युशन काढा साहेब. भाऊ आपल्याला, मी लाडकी बहीण आहे आपली, प्रत्येक ठिकाणाला जोरजोरात म्हणते की माझा देवा भाऊ आहे लाडका. त्याचप्रमाणे आमचे मलकीत भाऊ आणि दलजीत भाऊ या दोन आमचे खंबीर ठिकाणी पुढे पुढे येऊन पंजाबसाठी प्रत्येक घराघरातून जाऊन 1 कोटी रुपये जमा केले आहे. इथे लोकांना छोट्या छोट्या वस्तूची गरज आहे, कुठेतरी म्हणतात ना, कोणाला कंबलची गरज आहे, कोणाला खादची गरज आहे, कोणाला पेस्टिसाईडची गरज आहे. याप्रमाणे ते प्रत्येक छोट्या छोट्या ठिकाणात जाऊन ज्यांना जे गरज आहे ते भरपूर देतात आहे. त्याचप्रमाणे तुम्हाला हात जोडून विनंती आहे, ज्याप्रमाणे तुम्ही आपल्या महाराष्ट्राला वाचवलं आहे, तर हीच आवाज आमची पंजाबची तिथपर्यंत घेऊन जावं सेंटरमध्ये आणि ह्याचं पण सॉल्युशन काढा, हे आपल्याला खूप विनंती आहे एक लाडकी बहीणतून आपल्या लाडके देवा भाऊला. जय महाराष्ट्र.
ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਸਾਰੀ ਸੰਗਤ ਨੂੰ ਸਾਡੇ ਵੱਲੋਂ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਹੜੀ ਵੀ ਸੇਵਾਵਾਂ ਅਸੀਂ ਸੰਤ ਬਾਬਾ ਸੇਵਾ ਸਿੰਘ ਜੀ ਦੇ ਥਰੂ ਖਡੂਰ ਸਾਹਿਬ ਦੀ ਧਰਤੀ ਤੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ, ਇੱਥੇ ਬਾਹਰ ਇਸ ਜਗ੍ਹਾ ਤੇ ਆ ਕੇ ਜੋ ਹਾਲਾਤ ਵੇਖੇ ਆ, ਸੱਚੀ ਵਿੱਚ ਮਨ ਬੜਾ ਦੁਖੀ ਹੋਇਆ। ਅਸੀਂ ਟੀਵੀ ਤੇ ਵੇਖਦੇ ਸੀਗੇ ਤੇ ਬੜਾ ਹੀ ਦਿਲ ਹੁੰਦਾ ਸੀਗਾ ਕਿ ਜਾਈਏ ਉੱਥੇ, ਪਹੁੰਚੀਏ ਕਿਸੇ ਨਾ ਕਿਸੇ, ਪਰ ਪਾਣੀ ਇੰਨਾ ਸੀ ਉਸ ਟਾਈਮ ਤੇ ਕਿ ਹਰ ਬੰਦੇ ਦਾ ਪਹੁੰਚਣਾ ਮੁਸ਼ਕਿਲ ਸੀ। ਤੇ ਸਾਰੀ ਸਿੱਖ ਐਸੋਸੀਏਸ਼ਨ ਨੇ, ਬਲ ਸਾਹਿਬ ਜੀ ਨੇ, ਸਾਰਿਆਂ ਨੇ ਇਹੀ ਪ੍ਰੋਗਰਾਮ ਬਣਾਇਆ ਕਿ ਸੇਵਾ ਬਾਅਦ 'ਚ ਵੀ ਬਹੁਤ ਬੜੀ ਲੋੜ ਅੱਗੇ ਵੀ। ਤੇ ਬੜੇ ਸੋਹਣੇ ਤਰੀਕੇ ਨਾਲ ਸੇਵਾ ਬਾਬਾ ਜੀ ਵੱਲੋਂ ਹੋਈ ਆ। ਕੱਲ੍ਹ ਅਸੀਂ ਉੱਧਰ ਡੇਰਾ ਬਾਬਾ ਨਾਨਕ ਗਏ ਸੀ, ਬੜੀ ਅਰੇਂਜਮੈਂਟ ਉਹਨਾਂ ਨੇ ਇੱਕ ਇੱਕ ਲਿਸਟ ਬਣਾਈ ਆ, ਕਿੰਨਾ ਕਿੰਨਾ ਨੂੰ ਸਮੱਗਰੀ ਸਮਾਨ ਦੀ ਲੋੜ ਆ, ਡੀਜ਼ਲ ਦੀ ਲੋੜ ਆ, ਪੈਸਟੀਸਾਈਡ ਦੀ ਲੋੜ ਆ, ਖਾਦ ਬੀਜ ਦੀ ਲੋੜ ਆ। ਬੜੇ ਹੀ ਸੋਹਣੇ ਤਰੀਕੇ ਨਾਲ ਸੇਵਾ ਨਿਭਾਈ ਗਈ ਆ ਬਾਬਾ ਜੀ ਵੱਲੋਂ। ਔਰ ਸਾਡਾ ਜੋ ਵੀ ਬੰਬੇ ਦੀ ਸੰਗਤ ਨੇ ਤਿਲ ਫੁੱਟ ਪੇ ਜੋ ਵੀ ਛੋਟੇ ਤੋਂ ਛੋਟੀ, ਵੱਡੀ ਤੋਂ ਵੱਡੀ ਸੇਵਾ ਕੀਤੀ ਆ, ਉਹ ਸਹੀ ਜਗ੍ਹਾ ਤੇ ਸਹੀ ਤਰੀਕੇ ਨਾਲ ਲੱਗ ਰਹੀ ਆ। ਮੈਂ ਬੰਬੇ ਦੀ ਸੰਗਤ ਨੂੰ ਵੀ ਇਹੀ ਕਹਿਣਾ ਚਾਹਾਂਗੀ, ਹੋਰ ਵੀ ਅਸੀਂ ਸੇਵਾ ਕਰ ਸਕਦੇ ਹਾਂ। ਗੁਰੂ ਦੀ ਦਿੱਤੀ ਬੜੀ ਮਿਹਰ ਆ ਹਰ ਚੀਜ਼ ਉੱਤੇ। ਔਰ ਇੱਕ ਮਦਦ ਕਰਨ ਦੀ ਭਾਵਨਾ ਨਹੀਂ ਆ, ਪਰ ਇੱਕ ਦਿਲ ਸੀਗਾ ਕਿ ਅਸੀਂ ਇੱਥੇ ਆ ਕੇ ਇਹਨਾਂ ਨੂੰ ਮਿਲੀਏ ਇੱਕ ਵਾਰੀ, ਇਹਨਾਂ ਦੀ ਕੀ ਪਰਿਸਥਿਤੀ ਆ, ਕਿਹੜੇ ਹਾਲਾਤ 'ਚ ਪੰਜਾਬ ਬੈਠਾ ਆ। ਬੋਲਦੇ ਆ ਨਾ, ਸੱਚਾ ਪਾਤਸ਼ਾਹ ਵਾਲ ਨਾ ਵਿੰਗਾ ਹੋਵੇ ਜੇ ਸਤਿਗੁਰ ਆਪ ਖਲੋਵੇ। ਸੱਚਾ ਪਾਤਸ਼ਾਹ ਕਿਰਪਾ ਕੀਤੀ ਆ, ਸੇਵਾ ਕਰਨ ਦੀ ਬਲ ਬਖਸ਼ਿਆ ਔਰ ਇਹਨਾਂ ਨੂੰ ਮਿਲਣ ਦਾ ਉਤਸ਼ਾਹ ਸੀਗਾ। ਅਸੀਂ ਮਿਲਣਾ ਸੀ ਇਹਨਾਂ ਨੂੰ ਕਿ ਮਤਲਬ ਉੱਥੇ ਟੀਵੀ ਤੇ ਬੈਠ ਕੇ ਅਸੀਂ ਜਦੋਂ ਦੇਖਦੇ ਸੀ ਹਾਲਾਤ ਪੰਜਾਬ ਦੇ, ਤੇ ਇਹ ਪੰਜਾਬ ਨਹੀਂ ਹੋ ਸਕਦਾ। ਹਰ ਇੱਕ ਜੀ ਨੂੰ ਬੇਨਤੀ ਆ, ਪੰਜਾਬ ਸਰਕਾਰ ਨੂੰ ਵੀ ਬੇਨਤੀ ਆ, ਦਿੱਲੀ ਸਰਕਾਰ ਨੂੰ ਵੀ ਬੇਨਤੀ ਆ ਕਿ ਪੰਜਾਬ ਦੀ ਬਾਂਹ ਬਣਨ। ਪੰਜਾਬ ਦੀ ਅਨਾਜ ਦੀ ਹਰ ਬੰਦੇ ਨੂੰ ਲੋੜ ਵਾ।
ਅਨਾਜ ਹਰ ਬੰਦੇ ਦੀ ਲੋੜ ਵਾ ਤੇ ਪੰਜਾਬ ਨੂੰ ਵੱਧ ਤੋਂ ਵੱਧ ਮਦਦ ਕਰਨ, ਜੋ ਉਹਨਾਂ ਦੇ ਹੱਥ 'ਚ ਹੈ ਉਹ ਕਰ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸੂਬਾ ਪ੍ਰਧਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਸਰਦਾਰ ਸੁਖਵਿੰਦਰ ਸਿੰਘ ਸਭਰਾ। ਉਹਨਾਂ ਨੇ ਇੰਨੀ ਦੂਰ ਤੋਂ ਆਈ ਸੰਗਤ ਦਾ ਧੰਨਵਾਦ ਵੀ ਕੀਤਾ ਹੈ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, tarantaran.